Ludhiana ਦੇ ਸਾਹਨੇਵਾਲ ਅਧੀਨ ਪੈਂਦੇ ਗਾਰਡਨ ਸਿਟੀ ਕਲੋਨੀ ਦੇ ਵਿੱਚ ਦੋ ਪਰਿਵਾਰਾਂ ਦੇ ਬੱਚਿਆਂ ਦੀ ਆਪਸੀ ਬਹਿਸਬਾਜ਼ੀ ਤੋਂ ਬਾਅਦ ਲੜਾਈ ਹੋ ਗਈ। ਦੱਸੇ ਕਿ ਇਹ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਲੋਕਾਂ ਜਿਹੜੇ ਨੇ ਦੋਵਾਂ ਦੇ ਲਈ ਜੰਗ ਦਾ ਮੈਦਾਨ ਬਣ ਗਈ। ਇੱਧਰ ਇੱਕ ਪਰਿਵਾਰ ਦੇ ਵੱਲੋਂ ਦੂਜੇ ਧਿਰ ਤੇ ਹਮਲਾ ਕਰ ਦਿੱਤਾ ਗਿਆ ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਦੀ ਵੀਡੀਓ ਸਾਹਮਣੇ ਆਈ ਹੈ ਅਤੇ ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਗੱਡੀਆਂ ਦੀ ਭੰਨਤੋੜ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਨੇ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਆਪਣੀ ਦਾਸਤਾਨ ਜਿਹੜੀ ਹੈ ਉਹ ਦੱਸੀ ਹੈ। ਉਹਨਾਂ ਦੱਸਿਆ ਹੈ ਕਿ ਬੱਚਿਆਂ ਦੀ ਲੜਾਈ ਦੇ ਕਰਕੇ ਜਿਹੜਾ ਹੈ ਉਹਨਾਂ ਦੇ ਵਿਚਾਲੇ ਝਗੜਾ ਹੋਇਆ ਤੇ ਉਹਨਾਂ ਕਿਹਾ ਹੈ ਕਿ ਹਮਲੇ ਤੋਂ ਬਾਅਦ ਉਹਨਾਂ ਦੇ ਉੱਪਰ ਜਿਹੜਾ ਹੈ ਪਰਚਾ ਵੀ ਦਰਜ ਕਰ ਦਿੱਤਾ ਗਿਆ। ਇਸ ਸੰਬੰਧੀ ਉਹ ਇਨਸਾਫ ਦੀ ਮੰਗ ਕਰ ਰਹੇ ਨੇ।
ਔਰ ਉਸ ਤੋਂ ਬਾਅਦ ਉਹਨਾਂ ਨੇ ਦਾਤ ਕੱਢਿਆ, ਜਿਹਤੋਂ ਡਰ ਕੇ ਮੇਰੀ ਬੇਟੀ ਨੇ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ, ਇੱਥੇ ਝਗੜਾ ਹੋ ਰਿਹਾ, ਪਾਪਾ ਨੂੰ ਉਹਨਾਂ ਨੇ ਮਾਰਤਾ। ਔਰ ਵਿਦਨ ਕੁਝ ਸੈਕਿੰਡ ਚ ਮੇਰਾ ਦੇਵਰ ਵੀ ਉੱਥੇ ਪਹੁੰਚ ਗਿਆ ਔਰ ਇਹ ਜਸਟ ਉਹਨਾਂ ਨਾਲ ਗੱਲ ਕਰ ਰਿਹਾ ਹੈ ਔਰ ਨਿਹੱਥਾ ਇਹ ਵੀ ਹੈ, ਮੇਰੇ ਹਸਬੰਡ ਵੀ ਨੇ ਵਿਕਰਮਜੀਤ ਔਰ ਮੈਂ ਵੀ ਸਿਰਫ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇਦਾਂ ਦੀ ਲੈਂਗੁਏਜ ਯੂਜ਼ ਹੀ ਕਿਉਂ ਕਰ ਰਹੇ ਹੋ? ਜੇ ਕੋਈ ਗੱਲਬਾਤ ਹੈ, ਬੰਦਾ ਬੈਠ ਕੇ ਵੀ ਬੋਲ ਸਕਦਾ ਹੈ, ਵੈਸੇ ਕਹਿ ਸਕਦਾ ਤੁਸੀਂ ਆਪਣੇ ਬੱਚੇ ਸਾਡੇ ਨਾਲ ਨਾ ਖੇਲਣ ਦੇਵੋ। ਉਸ ਦੌਰਾਨ ਜਦੋਂ ਮੇਰਾ ਦੇਵਰ ਇਹ ਗੱਲ ਕਰ ਰਿਹਾ ਹੈ, ਉਹਨਾਂ ਨੇ ਮੇਰੇ ਹਸਬੰਡ ਤੇ ਪਹਿਲਾ ਵਾਰ ਦਾਤ ਦੇ ਨਾਲ ਕੀਤਾ ਹੈ, ਜਿਸ ਦੌਰਾਨ ਉਸ ਤੋਂ ਬਾਅਦ ਉਹਨਾਂ ਨੇ ਅੰਦਰੋਂ ਇੱਟ ਵਗਾ ਕੇ ਮਾਰੀ ਹੈ। ਫਿਰ ਮੇਰੇ ਦੇਵਰ ਨੇ ਆਪਣੇ ਬਚਾਅ ਦੇ ਵਿੱਚ ਇੱਟ ਮਾਰੀ ਹੈ ਔਰ ਉਹਨੇ ਚ ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ, ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ ਚ ਉਹ ਕਹਿ ਰਹੇ ਹੈ ਕਿ ਮੈਂ ਨਿਹੱਥਾ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ। ਔਰ ਉਹ ਕਹਿ ਰਹੇ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਔਰ ਇਹ ਮੈਨੂੰ ਦੱਸੋ, ਇਹ ਉਹਨਾਂ ਦੀ ਪਿਕਚਰ ਹੈ ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ? ਇਹ ਉਹਨਾਂ ਦੀ ਨਾਰਮਲ ਗੱਲਬਾਤ ਸੀਗੀ? ਔਰ ਸੈਕਿੰਡ ਪਿਕਸ ਤੁਹਾਨੂੰ ਮੈਂ ਇਹ ਦਿਖਾਨੀ ਆ। ਆਹ ਦੇਖੋ, ਇਹ ਉਹਨਾਂ ਦਾ ਦੂਜਾ ਬ੍ਰਦਰ ਸੁਖਵਿੰਦਰ ਸਿੰਘ ਵਿਦ ਹਥਿਆਰਾਂ ਦੇ ਨਾਲ। ਕਿ ਗਲੀ ਮਹੱਲੇ ਦੀ ਲੜਾਈ 'ਚ ਆਪਾਂ ਨਾਰਮਲ ਇੱਕ ਗੱਲ 'ਚ ਕੀ ਆਪਾਂ ਹਥਿਆਰ ਕੱਢਦੇ ਹੁੰਦੇ ਹਾਂ? ਉਸ ਤੋਂ ਬਾਅਦ ਥਰਡ, ਉਹਨਾਂ ਦੇ ਹਸਬੰਡ ਨੇ ਆ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੇ ਮੇਰੇ ਤੇ ਆ ਸ਼ਰਲੇ ਵਾਲੀ ਗਨ ਦੇ ਨਾਲ ਵਾਰ ਕੀਤਾ, ਜੋ ਕਿ ਮੈਨੂੰ ਪਤਾ ਵੀ ਨਹੀਂ ਲੱਗਾ ਉਸ ਟਾਈਮ। ਮੇਰੇ ਇੱਥੇ ਇੰਜਰੀ ਹੋਈ ਔਰ ਇਹ ਸ਼ਰਲਾ ਹੱਲੇ ਵੀ ਆ ਦੇਖੋ, ਇਹ ਲਾਈਵ ਹੈ। ਜੇ ਮੇਰੇ ਮੰਗਲ ਸੂਤਰ ਨਾ ਪਾਇਆ ਹੁੰਦਾ, ਫਿਰ ਅੱਜ ਕੀ ਹੁੰਦਾ? ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤੁਹਾਨੂੰ ਮੈਂ ਵੀਡੀਓ ਦਿਖਾਨੀ ਆ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਨੇ ਮੁੰਡੇ ਬੁਲਾ ਕੇ ਸਾਡੇ ਘਰ ਤੇ ਉਹ ਹਮਲਾ ਕੀਤਾ ਹੈ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਹੈਗੀ। ਆਹ ਦੇਖੋ, ਇਹ ਬੰਦਾ ਕਹਿ ਰਿਹਾ ਕਿ ਮੈਂ ਨਾਰਮਲ ਗੱਲਬਾਤ ਕਰਨ ਗਿਆ ਸੀ। ਠੀਕ ਹੈ ਜੀ, ਇੱਕ ਇਹ ਔਰ ਇਹਨਾਂ ਨੇ ਥਾਣੇ ਦੇ ਵਿੱਚ ਲਿਖਾਇਆ ਹੈ ਕਿ ਅੱਜ ਮੇਰੇ ਹਸਬੰਡ ਔਰ ਮੇਰੇ ਦੇਵਰ ਨੇ, ਵਰੁਣ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਤਾਂ ਜੋ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ।
ਆਣਾ ਉਹਨਾਂ ਨੇ ਇੱਕ ਸਿੰਪਲ ਉਹ ਲਾਂਚ ਮਤਲਬ ਦਰਖਾਸਤ ਦਿੱਤੀ ਸੀ, ਉਹਨਾਂ ਨੂੰ ਹਦਾਇਤ ਕਰੀ ਗਈ ਹੈ ਵੀ ਤੁਸੀਂ ਆਪਣਾ ਜਿਹੜਾ ਬਿਆਨ ਆ ਉਹ ਸਾਨੂੰ ਤਹਿਰੀਰ ਕਰਾਓ, ਜਿਹਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ, ਜਿਹੜਾ ਪਰਚਾ ਪੋਲੀਟੀਕਲ
ਜੋ ਵੀ ਕਾਰਵਾਈ ਆ ਉਹ MLR ਦੇ ਆਧਾਰ ਤੇ ਹੀ ਕਰੀ ਜਾਊਗੀ।
ਇੱਕ ਮਿੰਟ।
ਜੋ ਵੀ MLR ਦੇ ਵਿੱਚ ਸਾਹਮਣੇ ਆਊਗਾ ਆਪਣਾ ਉਸ ਅਧੀਨ ਬਣਦੀ ਕਾਰਵਾਈ।
ਸਰ, ਉਹ ਅਸਲੇ ਦੀ ਜਾਂਚ ਕੀਤੀ ਜਾਊਗੀ ਜਿਸ ਅਸਲੇ ਤੇ ਉਹਨਾਂ ਨੇ ਫਾਇਰ ਕੀਤਾ ਵੀ ਲਾਇਸੈਂਸੀ ਹੈ?
ਹਾਂਜੀ, ਅਗਰ ਇਹ ਚੀਜ਼ ਸਾਹਮਣੇ ਆਉਂਦੀ ਹੈ ਵੀ ਉਸ ਚੀਜ਼ ਦੀ ਕੋਈ ਫਾਇਰ ਹੋਈ ਆ ਤਾਂ ਉਸ ਦੀ ਬਿਲਕੁਲ ਜਾਂਚ ਕਰੀ ਜਾਊਗੀ, ਪਰ ਉਹਨਾਂ ਨੂੰ ਇਹਦੇ ਲਈ ਆ ਕੇ ਬਿਆਨ ਆਪਣਾ ਦੇਣਾ ਪਊਗਾ।
ਸਰ
ਉਸ ਅਧੀਨ ਆਪਾਂ ਅੱਗੇ ਕਾਰਵਾਈ ਅਮਲ 'ਚ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਈ ਜਾਊ।
ਸਰ, ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਜਿਹੜੀ ਉਹ ਫਾਇਰ ਕੀਤਾ ਗਿਆ ਸੀ, ਉਹ ਕੋਈ ਬੱਚੇ ਵਾਲੀ ਗੰਨ ਸੀਗੀ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਜੇ ਬੱਚੇ ਵਾਲੀ ਗੰਨ ਸੀ, ਉਹਦੇ ਨਾਲ ਹੀ ਜਿਹੜਾ ਇਸ ਤਰੀਕੇ ਦਾ ਫਾਇਰ ਹੋਇਆ ਵਾ ਤੇ ਜ਼ਖਮ ਵੀ ਹੋਏ ਨੇ ਲੇਡੀ ਦੇ ਵੀ, ਉਹ ਕਿਤੇ ਨਾ ਕਿਤੇ ਵੀ ਉਹਨਾਂ ਨੇ ਬੱਚਿਆਂ ਨੂੰ ਵੀ ਇਸ ਤਰ੍ਹਾਂ?
ਨਹੀਂ, ਅਗਰ